ਇਹ ਚੰਗੀ ਲੱਗੇ।
ਅਸੀਂ ਹੁਣ ਐਮਸੀ ਆ, ਕੋਈ ਨਾਲੀ ਬਣਾਉਣੀ ਹੁੰਦੀ ਹੈ, ਉਹਦਾ ਪ੍ਰੋਸੀਡਿੰਗ ਜਾਂਦੀ ਹੈ, ਦੋ ਦੋ ਚਾਰ ਚਾਰ ਮਹੀਨੇ ਲੱਗ ਜਾਂਦੇ ਪ੍ਰੋਸੀਡਿੰਗ ਪਾਸ ਹੋਣ ਨੂੰ। ਇੱਕ ਨਾਲੀ ਬਣਾਉਣੀ ਹੋਵੇ ਸੌ ਫੁੱਟ, ਫਿਰ ਉਹ ਪਾਸ ਹੁੰਦੀ ਹੈ, ਫਿਰ ਕਦੇ ਬਣਦੀ ਹੈ। ਪਰ ਇੱਕ ਨਜਾਇਜ਼ ਕਬਜ਼ਾ ਕਰਕੇ ਕੋਠੀ ਪਾ ਲੈਂਦਾ, ਦੁਕਾਨ ਪਾ ਲੈਂਦਾ, ਉਹ ਦਸਾਂ ਮਿੰਟਾਂ ਦੇ ਵਿੱਚ ਉਹ ਤੇ ਕੋਈ ਰੋਕ ਨਹੀਂ ਜੀ। ਪਤਾ ਨਹੀਂ ਪ੍ਰਸ਼ਾਸਨ ਕਿਹੜੀ ਗੱਲ ਚੁੱਪ ਹੈ। ਈਓ ਸਾਹਿਬ ਨੂੰ ਕਹੀਦਾ ਜੀ ਬਸ ਕਰਦੇ ਆ ਜੀ, ਜਈ ਸਾਹਿਬ ਨੂੰ ਕਹਿ ਦਈਦਾ, ਉਹ ਦੋ ਚਾਰ ਬੰਦੇ ਜਾਂਦੇ ਗੇੜਾ ਕੱਢ ਕੇ ਆ ਜਾਂਦੇ, ਬਸ ਹੀ ਦੱਸਿਆ ਜਾਂਦਾ। ਦੱਸਣਾ ਕਿਸੇ ਮਸਲੇ ਦਾ ਹੱਲ ਨਹੀਂ ਜੀ। ਆਰਾ ਕਲੋਨੀ ਵੇਖ ਲਓ, ਆਰਾ ਕਲੋਨੀ ਦੇ ਵਿੱਚ ਆਰਾ ਕਿੱਥੇ ਹੈ, ਲੱਕੜਾ ਕਿੱਥੇ ਹੈ। ਇਸ ਵਾਰ ਮੈਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਕਿ ਡੀ ਸਾਹਿਬ ਇਹਦੇ ਵੱਲ ਧਿਆਨ ਦਿਓ, ਪਰ ਪਤਾ ਨਹੀਂ ਕੀ ਮਜਬੂਰੀ ਹੈ ਜੀ, ਜਦੋਂ ਕੋਈ ਕਿਸੇ ਵੱਡੀ ਘਟਨਾ ਨੂੰ ਉਡੀਕ ਰਿਹਾ ਹੁੰਦਾ ਜਾਂ ਕਿ ਚਾਹੁੰਦੇ ਆ ਕਿ ਇਹਦੇ ਤੇ ਕਬਜ਼ਾ ਹੋਵੇ। ਕੋਟਕਪੂਰਾ ਰੋਡ ਤੇ ਵੀ ਸੀ ਜੀ, ਉਹ ਵੀ ਆਪਣੀ ਇਹਦੀ ਜਗ੍ਹਾ ਸੀਗੀ ਨਗਰ ਕੌਂਸਲ ਦੀ, ਉਹਦੇ ਤੇ ਵੀ ਹੋ ਰਿਹਾ ਸੀਗਾ। ਹੁਣ ਸੁਣਨ ਵਿੱਚ ਆਇਆ ਕਿ ਉੱਥੇ ਲੈਫਟ ਰੂਟ ਲਾ ਕੇ ਕਰੀ ਬੈਠੇ ਆ, ਉਹ ਵੀ ਪ੍ਰਸ਼ਾਸਨ ਨੂੰ ਲਿਜਾ ਕੇ ਹੁਣ ਦਿਖਾਉਣੇ ਆ ਕਿ ਕਾਰਵਾਈ ਕਰੋ ਜੀ। ਇਹ 'ਚ ਸਰਕਾਰੀ ਜਗ੍ਹਾ ਹੈ, ਜਿਵੇਂ ਸਾਡੇ ਘੰਟਾ ਘਰ ਤੋਂ ਅਗਲੇ ਪਾਸੇ ਹੀ ਵੇਖ ਲਓ ਜੀ, ਕੋਈ ਢਾਬੇ ਵਾਲਾ ਦਸ ਫੁੱਟ ਜਗ੍ਹਾ ਰੋਕੀ ਜਾ ਰਿਹਾ ਹੈ, ਕੋਈ ਰੋਟੀ ਬਣਾਉਣ ਵਾਲਾ ਸ਼ੈੱਡ ਬਣਾ ਕੇ ਰੋਕੀ ਜਾ ਰਿਹਾ ਹੈ। ਉਹ ਚਲੋ ਅਸੀਂ ਸਾਡਾ ਤਾਂ ਫਸਟ ਟਰਨ ਹੈ, ਪਰ ਜਿਹੜੇ ਪੁਰਾਣੇ ਵਿੱਚ ਉਹਨਾਂ ਨੂੰ ਤਾਂ ਪਤਾ ਜੀ ਕਿ ਦਸ ਸਾਲ ਲੱਗ ਜਾਂਦੇ, ਉਹਨਾਂ ਚਿਰ ਨੂੰ ਅਗਲਾ ਪੱਕੀ ਕਰ ਲੈਂਦਾ, ਫਿਰ ਉਹ ਕਹਿ ਦਿੰਦਾ ਜੀ ਮੈਂ ਤਾਂ ਇੱਥੇ ਦਸ ਸਾਲ ਤੋਂ ਕਾਬਜ਼ ਹਾਂ ਜੀ, ਇਹ ਜਗ੍ਹਾ ਮੇਰੀ ਹੈ। ਹਜ਼ਾਰ ਰੁਪਈਆ ਜੁਰਮਾਨਾ ਕਰਕੇ ਫਿਰ ਅਦਾਲਤ ਉਹਨੂੰ ਛੱਡ ਦਿੰਦੀ ਹੈ। ਨਾਲੇ ਤਾਂ ਦਸ ਸਾਲ ਨਗਰ ਕੌਂਸਲ ਦੇ ਗਏ, ਉੱਤੇ ਖਰਚਾ ਆਇਆ ਲੜਨ ਨੂੰ, ਕੇਸ ਲੜਨ ਨੂੰ, ਤੇ ਜਿੱਤ ਗਿਆ ਉਹ ਜਿਹਨੇ ਨਜਾਇਜ਼ ਕਬਜ਼ਾ ਕੀਤਾ ਹੁੰਦਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਸ਼ਹਿਰ ਅੱਜ ਕੱਲ੍ਹ ਕਬਜ਼ਿਆਂ ਦਾ ਸ਼ਹਿਰ, ਨਜਾਇਜ਼ ਇਮਾਰਤਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ ਤੇ ਨਗਰ ਕੌਂਸਲ ਦੇ ਅਧਿਕਾਰੀ ਆ ਉਹ ਸਿਰਫ ਲਿਹਾਜ਼ਦਾਰੀਆਂ ਪੂਰਨ ਲੱਗੇ ਹੋਏ ਆ ਤੇ ਕਿਸੇ ਨੂੰ ਰੋਕ ਨਹੀਂ ਰਹੇ। ਹਾਲਾਤ ਇਹ ਆ ਕਿ ਸ਼ਹਿਰ ਦੇ ਵਿੱਚ ਇਸ ਵੇਲੇ ਸੌ ਤੋਂ ਵੱਧ ਨਜਾਇਜ਼ ਉਸਾਰੀਆਂ ਹੋ ਰਹੀਆਂ, ਕੰਕਰੀਟ ਦੀਆਂ ਹੋ ਰਹੀਆਂ, ਆਰਜੀ ਤੌਰ ਤੇ ਨਹੀਂ, ਕੰਕਰੀਟ ਦੀਆਂ ਹੋ ਰਹੀਆਂ ਤੇ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ। ਹੁਣ ਤੱਕ ਨਗਰ ਕੌਂਸਲ ਦੇ ਰਿਕਾਰਡ ਮੁਤਾਬਕ ਸਿਰਫ ਦਸ ਵਿਅਕਤੀਆਂ ਨੂੰ ਨੋਟਿਸ ਦਿੱਤੇ ਗਏ ਆ ਕਿ ਤੁਹਾਡੀ ਨਜਾਇਜ਼ ਉਸਾਰੀ ਆ, ਹਟਾ ਲਓ, ਨਹੀਂ ਤਾਂ ਫਿਰ ਅਸੀਂ ਹਟਾਵਾਂਗੇ। ਇਸ ਸਾਰੇ ਕਾਸੇ ਤੇ ਆਮ ਆਦਮੀ ਪਾਰਟੀ ਦਾ ਇੱਕ ਨਗਰ ਕੌਂਸਲਰ ਕਾਫੀ ਗੁੱਸੇ ਵਿੱਚ ਆ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਇੱਥੋਂ ਦੇ ਪ੍ਰਬੰਧਕਾਂ ਨੂੰ ਕੋਸ ਰਿਹਾ ਹੈ ਕਿ ਉਹ ਹੁਣ ਉਹਨਾਂ ਨੂੰ ਰੋਕ ਨਹੀਂ ਰਹੇ ਕੰਕਰੀਟ ਦਾ ਕਰਨ ਤੋਂ, ਲੈਂਟਰ ਪਾਉਣ ਤੋਂ, ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ, ਮੁੱਖ ਸੜਕਾਂ ਦੇ ਉੱਪਰ। ਪਰ ਬਾਅਦ ਦੇ ਵਿੱਚ ਜੇਸੀਬੀ ਲੈ ਕੇ ਜਦੋਂ ਕੋਈ ਅਦਾਲਤ ਵਿੱਚ ਚਲਾ ਗਿਆ ਤਾਂ ਤੋੜਨ ਚੱਲ ਪੈਣਗੇ। ਉਹਨਾਂ ਕਿਹਾ ਕਿ ਉਹ ਮੀਟਿੰਗ ਦੇ ਵਿੱਚ ਵੀ ਲਗਾਤਾਰ ਰੌਲਾ ਪਾਉਂਦੇ ਆ, ਪਰ ਸੁਣਦਾ ਕੋਈ ਨਹੀਂ। ਅਫਸਰ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ ਤੇ ਆਪਦੀ ਮਰਜ਼ੀ ਦੇ ਮੁਤਾਬਕ ਹੀ ਲੋਕਾਂ ਨੂੰ ਖੁੱਲ੍ਹੀ ਛੁੱਟੀ ਦੇ ਰੱਖੀ ਆ ਤੇ ਆਪਣੀਆਂ ਲਿਹਾਜ਼ਦਾਰੀਆਂ ਲਗਾਤਾਰ ਪੂਰਨ ਲੱਗੇ ਹੋਏ ਆ।
ਸਮੇਂ-ਸਮੇਂ ਤੇ ਪ੍ਰਸ਼ਾਸਨ ਨੂੰ ਦੱਸਦੇ ਵੀ ਰਹੀਦਾ, ਅਗਾਹ ਕਰਦੇ ਰਹੀਦਾ ਵੀ ਇਹ ਚੀਜ਼ ਤੇ ਗੌਰ ਕਰੋ, ਪਰ ਪਤਾ ਨਹੀਂ ਕਿਹੜੀ ਮਿਲੀ ਭੁਗਤ ਦੇ ਨਾਲ ਉਹ ਚੀਜ਼ ਨੂੰ ਦਬਾ ਲਿਆ ਜਾਂਦਾ ਜੀ। ਨਾ ਪ੍ਰਸ਼ਾਸਨ ਨੂੰ, ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕੋਈ ਚੀਜ਼ ਨੂੰ ਜਦੋਂ ਪਤਾ ਹੈ ਕਿ ਅੱਖਾਂ ਦੇ ਸਾਹਮਣੇ ਚੀਜ਼ ਹੋ ਰਹੀ ਹੈ, ਤੇ ਉਹ ਚੀਜ਼ ਨੂੰ ਲੁਕੋਇਆ ਕਿਉਂ ਜਾਂਦਾ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ। ਨਗਰ ਕੌਂਸਲ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਕਿ ਬਣਦੀ ਹੋਈ ਚੀਜ਼ ਨੂੰ ਢਾਹ ਸਕਦੇ ਆ ਕਿ ਪਤਾ ਹੈ ਕਿ ਨਜਾਇਜ਼ ਹੈ। ਪਹਿਲਾਂ ਨਕਸ਼ਾ ਪਾਸ ਹੁੰਦਾ, ਨਕਸ਼ੇ ਦੇ ਆਧਾਰ 'ਤੇ ਬਣਨੀ ਹੁੰਦੀ ਹੈ, ਪਰ ਉਹ ਚੀਜ਼ ਨੂੰ ਨੋਟਿਸ ਦੇ ਕੇ ਛੱਡ ਦੇਣਾ, ਉਹ ਫਿਰ ਨੋਟਿਸ ਲੱਗ ਜਾ ਦੇ ਜਾਂਦਾ ਜੀ, ਦਸ ਸਾਲ ਲੱਗ ਜਾਂਦੇ, ਉਹਨਾਂ ਚਿਰ ਨੂੰ ਅਗਲਾ ਪੱਕੀ ਕਰ ਲੈਂਦਾ। ਫਿਰ ਉਹ ਕਹਿ ਦਿੰਦਾ ਜੀ ਮੈਂ ਤਾਂ ਇੱਥੇ ਦਸ ਸਾਲ ਤੋਂ ਕਾਬਜ਼ ਹਾਂ ਜੀ, ਇਹ ਜਗ੍ਹਾ ਮੇਰੀ ਹੈ। ਹਜ਼ਾਰ ਰੁਪਈਆ ਜੁਰਮਾਨਾ ਕਰਕੇ ਫਿਰ ਅਦਾਲਤ ਉਹਨੂੰ ਛੱਡ ਦਿੰਦੀ ਹੈ। ਨਾਲੇ ਤਾਂ ਦਸ ਸਾਲ ਨਗਰ ਕੌਂਸਲ ਦੇ ਗਏ, ਉੱਤੇ ਖਰਚਾ ਆਇਆ ਲੜਨ ਨੂੰ, ਕੇਸ ਲੜਨ ਨੂੰ, ਤੇ ਜਿੱਤ ਗਿਆ ਉਹ ਜਿਹਨੇ ਨਜਾਇਜ਼ ਕਬਜ਼ਾ ਕੀਤਾ ਹੁੰਦਾ ਜੀ। ਇਹਦਾ ਇਹਨਾਂ ਪ੍ਰਸ਼ਾਸਨ ਨੂੰ ਬਹੁਤ ਧਿਆਨ ਨਾਲ ਦੇਣ ਦੀ ਆ। ਬਹੁਤ ਸਰਕਾਰੀ ਜਗ੍ਹਾ ਹੈ, ਜਿਵੇਂ ਸਾਡੇ ਘੰਟਾ ਘਰ ਤੋਂ ਅਗਲੇ ਪਾਸੇ ਹੀ ਵੇਖ ਲਓ ਜੀ, ਕੋਈ ਢਾਬੇ ਵਾਲਾ ਦਸ ਫੁੱਟ ਜਗ੍ਹਾ ਰੋਕੀ ਜਾ ਰਿਹਾ ਹੈ, ਕੋਈ ਰੋਟੀ ਬਣਾਉਣ ਵਾਲਾ ਸ਼ੈੱਡ ਬਣਾ ਕੇ ਰੋਕੀ ਜਾ ਰਿਹਾ ਹੈ। ਉਹ ਚਲੋ ਅਸੀਂ ਸਾਡਾ ਤਾਂ ਫਸਟ ਟਰਨ ਹੈ, ਪਰ ਜਿਹੜੇ ਪੁਰਾਣੇ ਵਿੱਚ ਉਹਨਾਂ ਨੂੰ ਤਾਂ ਪਤਾ ਜੀ ਕਿ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ, ਸਾਰੇ ਸ਼ਹਿਰ ਦਾ ਉਹਨਾਂ ਮੋਹਤਬਰ ਬੰਦਿਆਂ ਦਾ ਵੀ ਫਰਜ਼ ਬਣਦਾ ਕਿ ਇਹ ਚੀਜ਼ ਨੂੰ ਵੱਡੇ ਪੱਧਰ ਤੇ ਉਠਾਉਣ ਕਿ ਵੀ ਇਹ ਕਬਜ਼ੇ ਰੋਕੇ ਜਾਣ। ਕੋਟਕਪੂਰਾ ਰੋਡ ਤੇ ਵੀ ਸੀ ਜੀ, ਉਹ ਵੀ ਆਪਣੀ ਇਹਦੀ ਜਗ੍ਹਾ ਸੀਗੀ ਨਗਰ ਕੌਂਸਲ ਦੀ, ਉਹਦੇ ਤੇ ਵੀ ਹੋ ਰਿਹਾ ਸੀਗਾ। ਹੁਣ ਸੁਣਨ ਵਿੱਚ ਆਇਆ ਕਿ ਉੱਥੇ ਲੈਫਟ ਰੂਟ ਲਾ ਕੇ ਕਰੀ ਬੈਠੇ ਆ, ਉਹ ਵੀ ਪ੍ਰਸ਼ਾਸਨ ਨੂੰ ਲਿਜਾ ਕੇ ਹੁਣ ਦਿਖਾਉਣੇ ਆ ਕਿ ਕਾਰਵਾਈ ਕਰੋ ਜੀ ਇਹ 'ਚ। ਖਾਲੀ ਨੋਟਿਸ ਦੇਣ ਨਾਲ ਨਹੀਂ ਆਏ ਤਾਂ ਇੱਕ ਦਿਨ ਉਹ ਹਾਲੀ ਸਾਹਿਬ ਸੜਕਾਂ ਦੇ ਉੱਤੇ ਇਹਨਾਂ ਨੂੰ ਜਗ੍ਹਾ ਨਹੀਂ ਰਹਿਣੀ। ਆਰਾ ਕਲੋਨੀ ਵੇਖ ਲਓ, ਆਰਾ ਕਲੋਨੀ ਦੇ ਵਿੱਚ ਆਰਾ ਕਿੱਥੇ ਹੈ, ਲੱਕੜਾਂ ਕਿੱਥੇ ਹੈ। ਇਸ ਵਾਰ ਮੈਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਕਿ ਡੀ ਸਾਹਿਬ ਇਹਦੇ ਵੱਲ ਧਿਆਨ ਦਿਓ, ਪਰ ਪਤਾ ਨਹੀਂ ਕੀ ਮਜਬੂਰੀ ਹੈ ਜੀ, ਜਦੋਂ ਕੋਈ ਕਿਸੇ ਵੱਡੀ ਘਟਨਾ ਨੂੰ ਉਡੀਕ ਰਿਹਾ ਹੁੰਦਾ ਜਾਂ ਕਿ ਚਾਹੁੰਦੇ ਆ ਕਿ ਇਹਦੇ ਤੇ ਕਬਜ਼ਾ ਹੋਵੇ।
ਨਗਰ ਕੌਂਸਲ ਕਿਉਂ ਨਹੀਂ ਕੋਈ ਕਰ ਰਹੀ ਕਾਰਵਾਈ? ਕੋਈ ਤੁਸੀਂ ਮਸਲਾ ਉਠਾਉਂਦੇ ਹੋ?
ਹਾਲੀ ਸਾਹਿਬ ਜਿੰਨੀ ਕੁ ਜੋਗਰਾ ਬਥੇਰਾ ਰੌਲਾ ਰੂਲਾ ਪਾ ਕੇ ਜਾਈਦਾ, ਮੈਂ ਅੱਗੇ ਵੀ ਤੁਹਾਨੂੰ ਦੱਸ ਕੇ ਹਟਿਆ, ਪਤਾ ਨਹੀਂ ਪ੍ਰਸ਼ਾਸਨ ਕਿਹੜੀ ਗੱਲ ਚੁੱਪ ਹੈ। ਈਓ ਸਾਹਿਬ ਨੂੰ ਕਹੀਦਾ ਜੀ ਬਸ ਕਰਦੇ ਆ ਜੀ, ਜਈ ਸਾਹਿਬ ਨੂੰ ਕਹਿ ਦਈਦਾ, ਉਹ ਦੋ ਚਾਰ ਬੰਦੇ ਜਾਂਦੇ ਗੇੜਾ ਕੱਢ ਕੇ ਆ ਜਾਂਦੇ, ਬਸ ਹੀ ਦੱਸਿਆ ਜਾਂਦਾ। ਦੱਸਣਾ ਕਿਸੇ ਮਸਲੇ ਦਾ ਹੱਲ ਨਹੀਂ ਜੀ। ਅਸੀਂ ਹੁਣ ਐਮ ਸੀ ਆ, ਕੋਈ ਨਾਲੀ ਬਣਾਉਣੀ ਹੁੰਦੀ ਹੈ, ਉਹਦਾ ਪ੍ਰੋਸੀਡਿੰਗ ਜਾਂਦੀ ਹੈ, ਦੋ ਦੋ ਚਾਰ ਚਾਰ ਮਹੀਨੇ ਲੱਗ ਜਾਂਦੇ ਪ੍ਰੋਸੀਡਿੰਗ ਪਾਸ ਹੋਣ ਨੂੰ। ਇੱਕ ਨਾਲੀ ਬਣਾਉਣੀ ਹੋਵੇ ਸੌ ਫੁੱਟ, ਫਿਰ ਉਹ ਪਾਸ ਹੁੰਦੀ ਹੈ, ਫਿਰ ਕਦੇ ਬਣਦੀ ਹੈ। ਪਰ ਇੱਕ ਨਜਾਇਜ਼ ਕਬਜ਼ਾ ਕਰਕੇ ਕੋਠੀ ਪਾ ਲੈਂਦਾ, ਦੁਕਾਨ ਪਾ ਲੈਂਦਾ, ਉਹ ਦਸਾਂ ਮਿੰਟਾਂ ਦੇ ਵਿੱਚ ਹੋ ਜਾਏ, ਉਹ 'ਤੇ ਕੋਈ ਰੋਕ ਨਹੀਂ ਜੀ। ਇਹਨੂੰ ਪ੍ਰਸ਼ਾਸਨ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਜੀ ਕਿ ਉਹ ਬੰਦੇ ਤੇ ਤੁਰੰਤ ਕਾਰਵਾਈ ਹੋਵੇ ਬਣਦੀ, ਘੱਟੋ ਘੱਟ ਜਿਹੜਾ ਸਰਕਾਰ ਦੇ ਖਜ਼ਾਨੇ ਵਿੱਚ ਕੁਛ ਤਾਂ ਆਵੇ। ਨਾ ਉਹ ਬੰਦੇ ਨੇ ਕੋਈ ਟਰਨ ਭਰੀ ਆ, ਨਾ ਨਕਸ਼ਾ ਪਾਸ ਕਰਾਇਆ, ਨਾ ਕੁਛ ਕੀਤਾ ਹੈ। ਪਾਉਣ ਤੋਂ ਬਾਅਦ ਉਹੀ ਜੀ ਬਸ ਜੀ ਮੇਰੀ ਗੱਲ ਹੋਈ, ਕਿਹਦੇ ਨਾਲ ਗੱਲ ਹੋਈ ਉਹ ਪਤਾ ਨਹੀਂ ਕਿਹਦੇ ਨਾਲ ਗੱਲ ਹੁੰਦੀ ਹੈ। ਇਹਦੇ ਬਾਰੇ ਪ੍ਰਸ਼ਾਸਨ ਨੂੰ ਜਾਗਰੂਕ ਹੋਣਾ ਚਾਹੀਦਾ, ਉੱਤੋਂ ਵੀ ਜਿਹੜਾ ਕੋਈ ਦੋਸ਼ੀ ਆ ਤਾਂ ਉਹਨੂੰ ਰਗੜਿਆ ਜਾਣਾ ਚਾਹੀਦਾ ਜੀ।
ਯਾਨੀ ਇਹ ਯਾਨੀ ਉਹ ਤੋਂ ਬਾਅਦ ਸਿਫਾਰਿਸ਼ ਤੇ ਕਰਕੇ ਦਬਾ ਦਿੱਤਾ ਜਾਂਦਾ।
ਇਹ ਹੁਣ ਮੈਂ ਉਹੀ ਕਹਿ ਸਕਦਾ ਜੀ, ਕਿਸੇ ਨਾ ਕਿਸੇ ਦਾ ਤਾਂ ਕਿਸੇ ਨਾ ਕਦੇ ਮਿਲੀ ਭੁਗਤ ਜਾਂਦੀ ਹੈ, ਕਿਸੇ ਦੀ ਹੋ ਸਕਦੀ ਹੈ, ਜਾਂ ਪ੍ਰਸ਼ਾਸਨ ਨਗਰ ਕੌਂਸਲ ਦੇ ਵਿੱਚ ਕਹੇ ਬੈਠੇ ਹੋ ਸਕਦੇ ਤਾਂ ਬਾਹਰੋਂ, ਪਰ ਜਿਹੜਾ ਵੀ ਹੈ ਜਿਹੜਾ ਸ਼ਹਿਰ ਦੇ ਨਜਾਇਜ਼ ਕਬਜ਼ੇ ਕਰਾ ਰਿਹਾ, ਉਹ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੀ। ਅਸੀਂ ਹੁਣ ਐਮ ਸੀ ਆ, ਕੋਈ ਨਾਲੀ ਬਣਾਉਣੀ ਹੁੰਦੀ।